ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕੀ Congress ਪਾਰਟੀ Rana Gurjit Singh, ਜਿਹੜੇ ਨਿਰਧੱਕ ਆਗੂ ਨੇ Congress ਪਾਰਟੀ ਦੇ, ਜਦੋਂ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ Congress ਪਾਰਟੀ ਵੱਲੋਂ Rana Gurjit Singh ਅਤੇ Rana Gurjit Singh ਲੜਕੇ ਦੇ ਲੜਕੇ ਨੂੰ ਟਿਕਟ ਨਹੀਂ ਮਿਲੀ, ਐਜ਼ ਏ ਆਜ਼ਾਦ ਉਮੀਦਵਾਰ ਖੜ੍ਹੇ ਸੀ ਤੇ ਆਜ਼ਾਦ ਉਮੀਦਵਾਰ ਜਿੱਤੇ ਵੀ ਸੀ। ਉਹਨਾਂ ਦਿਨਾਂ ਤੋਂ ਧੱਕ ਪਾ ਕੇ ਰੱਖੀ ਹੋਈ ਰਾਣਾ ਗੁਰਜੀਤ ਨੇ। ਰਾਣਾ ਗੁਰਜੀਤ ਦਾ ਵੀ ਸੁਪਨਾ ਹੈ ਪੰਜਾਬ ਦਾ ਮੁੱਖ ਮੰਤਰੀ ਬਣਨਾ, ਕਿਉਂਕਿ ਐਂਬੀਸ਼ਨ ਸਭ ਦੇ ਹੁੰਦੇ ਨੇ। ਲੇਕਿਨ ਰਾਣਾ ਗੁਰਜੀਤ ਨੂੰ ਫਿਰ ਤੰਗ ਕਰ ਲਿਆ ਹੈ ਸੀਬੀਆਈ ਵਾਲਿਆਂ ਨੇ। ਯਾਨੀ ਕਿ ਸੀਬੀਆਈ ਪਹਿਲਾਂ ਚੰਡੀਗੜ੍ਹ ਦੇ ਵਿੱਚ ਜਿਹੜਾ ਛਾਪਾ ਮਾਰ ਗਿਆ, ਹੁਣ ਨਿੱਜੀ ਘਰ ਦੇ ਵਿੱਚ ਛਾਪਾ ਮਾਰ ਦਿੱਤਾ ਹੈ। ਸੀਆਰਪੀ ਦੀ ਮਦਦ ਲਈ ਜਾ ਰਹੀ ਹੈ। ਕਹਿੰਦੇ ਨੇ ਕਿ ਵੱਡੇ ਸਬੂਤ ਹੱਥ ਲੱਗਣਗੇ। ਇਹ ਸ਼ੰਕਾ ਜਤਾਈ ਜਾ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੀ ਸੀਬੀਆਈ ਨੂੰ ਕਹਿ ਕੇ ਰਾਣਾ ਗੁਰਜੀਤ ਦੀ ਜਾਂਚ ਕਰਵਾਈ ਜਾ ਰਹੀ ਹੈ, ਖਦਸ਼ੇ ਪ੍ਰਗਟਾਏ ਜਾ ਰਹੇ ਨੇ। ਯਾਨੀ ਕਿ ਹੁਣ ਵੀ ਰਾਣਾ ਗੁਰਜੀਤ ਦੇ ਘਰ ਦੇ ਵਿੱਚ ਤਲਾਸ਼ੀ ਕੀਤੀ ਜਾ ਰਹੀ ਹੈ। ਸੀਬੀਆਈ ਅਤੇ ਸੀਬੀਆਈ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਸੀਆਰਪੀ ਦੀ ਹੈਲਪ ਲਈ ਜਾ ਰਹੀ ਹੈ, ਕਿਉਂਕਿ ਪਹਿਲਾਂ ਚੰਡੀਗੜ੍ਹ ਵਾਲੇ ਘਰ ਦੇ ਵਿੱਚ ਵੀ ਨਹੀਂ ਵੜਨ ਦਿੱਤਾ ਗਿਆ, ਫਿਰ ਜਿਹੜੀ ਮੇਨ ਰਿਹਾਇਸ਼ ਹੈ ਉੱਥੇ ਵੀ ਨਹੀਂ ਵੜਨ ਦਿੱਤਾ ਗਿਆ। ਆਖਰਕਾਰ ਤੰਗ ਹੋ ਕੇ ਸੀਬੀਆਈ ਅਤੇ ਸੀਬੀਆਈ ਦੇ ਵੱਡੇ ਸਰਵਉੱਚ ਅਧਿਕਾਰੀਆਂ ਨੇ ਸੀਆਰਪੀ ਦਾ ਸਹਾਰਾ ਲਿਆ। ਹੁਣ ਵੀ ਜਿਹੜੀ ਹੈ ਤਲਾਸ਼ੀ ਦੀ ਮੁਹਿੰਮ ਜਿਹੜੀ ਚੱਲ ਰਹੀ ਹੈ ਰਾਣਾ ਗੁਰਜੀਤ ਸਿੰਘ ਦੇ ਘਰ। ਰਾਣਾ ਗੁਰਜੀਤ ਸਿੰਘ ਸਿਆਸਤਦਾਨ ਹੋਣ ਦੇ ਨਾਲ ਨਾਲ ਇੱਕ ਬੜੇ ਵੱਡੇ ਕਾਰੋਬਾਰੀ ਵੀ ਨੇ। ਆਖਰਕਾਰ ਕਿੱਥੇ ਧਾਂਦਲੀ ਚੱਲੀ, ਕਿੱਥੇ ਕੋਈ ਕਮੀ ਰਹਿ ਗਈ, ਜਿੱਥੇ ਸੀਬੀਆਈ ਵੱਲੋਂ ਰੇਡ ਤੇ ਰੇਡ ਮਾਰੀ ਜਾ ਰਹੀ ਹੈ? ਯਾਨੀ ਕਿ ਅੱਜ ਦੂਜੇ ਦਿਨ ਫਿਰ ਦੁਬਾਰਾ ਰੇਡ ਮਾਰ ਦਿੱਤੀ ਗਈ ਹੈ ਰਾਣਾ ਗੁਰਜੀਤ ਸਿੰਘ ਦੇ ਘਰ ਦੇ ਵਿੱਚ। ਇੱਕ ਨਿੱਜੀ ਚੈਨਲ ਨੇ ਇਸ ਦਾ ਖੁਲਾਸਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਰਾਣਾ ਗੁਰਜੀਤ ਸਿੰਘ ਦੇ ਘਰ ਦੇ ਵਿੱਚੋਂ ਕਈ ਚੀਜ਼ਾਂ, ਕਈ ਜਿਹੜੇ ਸਬੂਤ ਹੋਣ ਦੇ ਖਦਸ਼ੇ ਪ੍ਰਗਟਾਏ ਜਾ ਰਹੇ ਨੇ। ਧੰਨਵਾਦ।